ਲੁਧਿਆਣਾ ਪੱਛਮੀ ਤੋਂ ਵਿਧਾਇਕ ਸੰਜੀਵ ਅਰੋੜਾ ਨੂੰ ਮੰਤਰੀ ਬਣਾ ਦਿੱਤਾ ਗਿਆ ਹੈ, ਵਜ਼ੀਰ ਬਣ ਗਏ ਨੇ ਉਹ, ਤੇ ਉਹਨਾਂ ਨੂੰ ਇੰਡਸਟਰੀਜ਼ ਤੇ NRI affairs ਮੰਤਰਾਲੇ ਜਿਹੜਾ ਉਹ ਦਿੱਤਾ ਗਿਆ ਹੈ। ਕਾਫੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ ਹੈ, ਕਿਉਂਕਿ ਲੁਧਿਆਣੇ ਤੋਂ ਸਭ ਤੋਂ ਜ਼ਿਆਦਾ ਜਿਹੜੀ ਇੰਡਸਟਰੀ ਆਉਂਦੀ ਹੈ, ਇਸ ਡਿਸੀਜਨ ਨੂੰ ਲੈ ਕੇ ਕਾਫੀ ਜ਼ਿਆਦਾ ਖੁਸ਼ ਹੋਵੇਗੀ ਤੇ ਆਪ ਵੀ ਇੱਕ ਉੱਘੇ ਇੰਡਸਟਰੀਅਲਿਸਟ ਹੈਗੇ ਨੇ ਸੰਜੀਵ ਅਰੋੜਾ। ਸੋ ਇਹ ਜਿਹੜਾ ਵਜ਼ੀਰ ਦਾ ਦਰਜਾ ਉਹਨਾਂ ਨੂੰ ਦਿੱਤਾ ਗਿਆ ਹੈ ਤੇ ਮੰਤਰਾਲੇ ਜਿਹੜਾ ਇੰਡਸਟਰੀ ਮਹਿਕਮਾ ਦਿੱਤਾ ਗਿਆ ਹੈ, ਸਨਅਤ ਮਹਿਕਮਾ, ਉਹ ਕਾਫੀ ਜ਼ਿਆਦਾ ਅਪਰੋਪਰੀਏਟ ਲੱਗਦਾ। ਇੱਦਾਂ ਜਾਪਦਾ ਕਿ ਇਹੀ ਮੰਤਰਾਲੇ ਜਿਹੜਾ ਉਹਨਾਂ ਨੂੰ ਸੂਟ ਕਰਦਾ ਸੀ ਤੇ ਕਾਫੀ ਜ਼ਿਆਦਾ ਇਹਦੀ ਇਸ ਕਰਕੇ ਵੀ ਮਹੱਤਤਾ ਹੈ ਕਿਉਂਕਿ ਲੁਧਿਆਣੇ ਦੇ ਵਿੱਚ 1 ਲੱਖ ਲਗਭਗ ਛੋਟੀ ਵੱਡੀ ਫੈਕਟਰੀਆਂ ਹੈਗੀਆਂ ਨੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਸੋ ਇਹਨੂੰ ਦੇਖਦੇ ਹੋਏ ਲੁਧਿਆਣੇ ਨੂੰ ਵੀ ਜਿਹੜੀ ਰਿਪਰੈਜ਼ੈਂਟੇਸ਼ਨ ਮਿਲੀ ਹੈ, ਕਿਉਂਕਿ ਲੁਧਿਆਣਾ ਦੇ ਜਿਹੜੇ ਮੇਨ ਮੁੱਦੇ ਹੁੰਦੇ ਨੇ ਇੰਡਸਟਰੀ, ਫੈਕਟਰੀ, ਵਪਾਰ ਦੇ ਜਿਹੜੇ ਹੁੰਦੇ ਨੇ, ਉਹਨਾਂ ਲਈ ਇੱਕ ਡਾਇਰੈਕਟ ਕੰਟੈਕਟ ਸੰਜੀਵ ਅਰੋੜਾ ਕੰਮ ਕਰ ਸਕਦੇ ਨੇ। ਸੋ ਲੁਧਿਆਣੇ ਲਈ ਇੱਕ ਬਹੁਤ ਚੰਗੀ ਖਬਰ ਹੈ। ਹਾਲਾਂਕਿ ਲੁਧਿਆਣੇ ਦੇ ਵਿੱਚ ਪਹਿਲਾਂ ਵੀ ਇੱਕ ਲੁਧਿਆਣੇ ਤੋਂ ਮੰਤਰੀ ਹੈਗੇ ਨੇ ਸਾਹਨੇਵਾਲ ਖੇਤਰ ਤੋਂ, ਲੇਕਿਨ ਹੁਣ ਲੁਧਿਆਣਾ ਖਾਸ, ਲੁਧਿਆਣਾ ਪੱਛਮੀ, ਜੋ ਕਿ ਲੁਧਿਆਣੇ ਦਾ ਇੱਕ ਪੌਸ਼ ਏਰੀਆ ਮੰਨਿਆ ਜਾਂਦਾ ਹੈ, ਉੱਥੋਂ ਸੰਜੀਵ ਅਰੋੜਾ ਜਿਹੜਾ ਹੈ ਉਹ ਉੱਥੇ ਪਹੁੰਚੇ ਨੇ ਅਸੈਂਬਲੀ ਦੇ ਵਿੱਚ ਤੇ ਨਾਲ ਹੁਣ ਇੰਡਸਟਰੀ ਤੇ NRI affairs minister ਨੇ ਜਿਹੜਾ ਉਹਨਾਂ ਨੂੰ ਬਣਾਇਆ ਜਾ ਰਿਹਾ। ਤੇ ਹਾਲਾਂਕਿ ਪਹਿਲੇ ਕੁਝ ਸਾਲ ਲੁਧਿਆਣੇ ਤੋਂ ਕੋਈ ਵੀ ਮੰਤਰੀ ਨਹੀਂ ਸੀ। ਗੁਰਪ੍ਰੀਤ ਗੋਗੀ ਲੁਧਿਆਣਾ ਪੱਛਮੀ ਤੋਂ MLA ਸੀ, ਲੇਕਿਨ ਉਹ ਵੀ ਮੰਤਰੀ ਨਹੀਂ ਸੀਗੇ। ਸੋ ਹੁਣ ਲੁਧਿਆਣੇ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਚੰਗੀ ਲੱਗ ਰਹੀ ਹੈ, ਕਿਉਂਕਿ ਦੋ ਮੰਤਰੀ ਲੁਧਿਆਣੇ ਤੋਂ ਹੁਣ ਇਸ ਕੈਬਨਿਟ ਦੇ ਵਿੱਚ ਹੋ ਚੁੱਕੇ ਨੇ। 16 ਕੁੱਲ ਮੰਤਰੀ ਇਸ ਦੇ ਵਿੱਚ ਹੈਗੇ ਨੇ। ਕੁਲਦੀਪ ਧਾਲੀਵਾਲ, ਉਹਨਾਂ ਤੋਂ ਰੈਜ਼ਿਗਨੇਸ਼ਨ ਲਿਆ ਗਿਆ ਤੇ ਹੁਣ ਉਹ ਜਿਹੜਾ ਹੈ ਮੰਤਰੀ ਨਹੀਂ ਰਹਿਣਗੇ। ਇਸ ਤੋਂ ਇਲਾਵਾ ਜਿਹੜਾ NRI affairs ਵੀ ਦਿੱਤਾ ਗਿਆ ਹੈ ਸੰਜੀਵ ਅਰੋੜਾ ਨੂੰ ਇੰਡਸਟਰੀ ਦੇ ਮਹਿਕਮੇ ਤੋਂ ਇਲਾਵਾ। So that will be very interesting, ਕਿਉਂਕਿ ਸੰਜੀਵ ਅਰੋੜਾ NRI ਮਾਮਲਿਆਂ ਦਾ ਕਿੱਦਾਂ ਨਿਪਟਾਰਾ ਕਰਦੇ ਨੇ ਜਾਂ NRIs ਦੇ ਨਾਲ ਕਿੱਦਾਂ ਲਿੰਕ ਸਾਧਦੇ ਨੇ, ਕਿਉਂਕਿ ਬੜਾ ਇੱਕ ਇੰਪੋਰਟੈਂਟ ਫੈਕਟਰ ਹੁੰਦਾ NRIs ਦਾ ਪੰਜਾਬ ਦੇ ਵਿੱਚ, ਕਿਉਂਕਿ ਆਪਾਂ ਦੇਖਿਆ ਕਿਉਂਕਿ ਕਾਫੀ ਜ਼ਿਆਦਾ ਜਿਹੜੇ I think Punjabi origin ਦੇ ਲੋਕੀ, ਘੱਟੋ ਘੱਟ 50 ਲੱਖ ਤੋਂ ਵੱਧ ਲੋਕੀ ਬਾਹਰ ਰਹਿੰਦੇ ਨੇ, ਭਾਵੇਂ ਉਹ ਪੰਜਾਬ ਦੇ ਹੋਣ ਜਾਂ ਪੰਜਾਬੀ ਓਰੀਜਨ ਦੇ ਹੋਣ, ਜਿਨ੍ਹਾਂ ਨੇ ਪਾਸਪੋਰਟ ਭਾਵੇਂ ਉੱਥੇ ਦੇ ਲੈ ਲਏ ਹੋਣ, ਲੇਕਿਨ ਉਹਨਾਂ ਦਾ ਜਿਹੜਾ ਓਰੀਜਨ ਹੈ ਉਹ ਭਾਰਤੀ ਪੰਜਾਬ ਹੈ। ਸੋ ਇਸ ਕਰਕੇ NRI ਮਹਿਕਮਾ ਕਾਫੀ ਇੰਪੋਰਟੈਂਟ ਹੋ ਜਾਂਦਾ ਪੰਜਾਬ ਵਰਗੇ ਸੂਬੇ ਲਈ, ਗੁਜਰਾਤ ਵਰਗੇ ਸੂਬੇ ਲਈ, ਕੇਰਲਾ ਵਰਗੇ ਸੂਬੇ ਲਈ, ਤੇਲੰਗਾਨਾ ਵਰਗੇ ਸੂਬੇ ਲਈ, ਜਿੱਥੇ ਕਾਫੀ ਜਿਹੜੇ ਲੋਕ ਨੇ ਉਹ ਪ੍ਰਵਾਸੀ ਨੇ, ਯਾਨੀ ਕਿ ਉਹਨਾਂ ਨੇ ਕਿਤੇ ਹੋਰ ਪ੍ਰਵਾਸ ਕੀਤਾ ਹੋਇਆ। ਸੋ ਉਹਨੂੰ ਵੇਖਦੇ ਹੋਏ ਕਾਫੀ ਜ਼ਿਆਦਾ ਮਹੱਤਵਪੂਰਨ ਮੰਤਰਾਲੇ ਜਿਹੜਾ ਇਹ NRI affairs ਬਣ ਜਾਂਦਾ ਹੈ।
ਤੇ ਲੁਧਿਆਣੇ ਲਈ ਹੁਣ ਕੀ ਸੌਗਾਤ ਆਂਦੀ ਹੈ ਉਹਨਾਂ ਦੇ ਮੰਤਰੀ ਬਣਨ ਦੇ ਨਾਲ, ਲੁਧਿਆਣਾ ਦੇ ਇੰਡਸਟਰੀਅਲ ਮੁੱਦੇ ਕਿੱਦਾਂ ਸੁਲਝਾਏ ਜਾਂਦੇ ਨੇ। ਲੁਧਿਆਣਾ ਦੇ ਵਿੱਚ ਕੁਝ ਮੁੱਦੇ, ਜਿੱਦਾਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਮਿਕਸ ਲੈਂਡ ਯੂਜ਼ ਦੇ ਮੁੱਦੇ ਹੈਗੇ ਨੇ। ਆਪਾਂ ਸ਼ਿਮਲਾਪੁਰੀ, ਜਨਤਾ ਨਗਰ ਸਾਈਡ ਏਰੀਆਜ਼, ਇੰਡਸਟਰੀਅਲ ਏਰੀਆਜ਼ ਜਿਹੜੇ ਹੈਗੇ ਨੇ, ਉੱਥੇ ਮਿਕਸ ਲੈਂਡ ਯੂਜ਼ ਜਿਹੜਾ ਹੈ ਚੱਲਦਾ। ਇੰਡਸਟਰੀ ਕਾਫੀ ਦੇਰ ਤੋਂ ਮੰਗ ਕਰਦੀ ਰਹੀ ਹੈ ਕਿ ਉਹਨਾਂ ਨੂੰ ਪਰਮਾਨੈਂਟ ਮਿਕਸ ਲੈਂਡ ਯੂਜ਼ ਬਣਾ ਦਿੱਤਾ ਜਾਵੇ, ਇੰਡਸਟਰੀ ਜਿਹੜੀ ਹੈ ਉੱਥੋਂ ਜਿਹੜੀ ਹੈ ਬਾਹਰ ਨਹੀਂ ਜਾ ਸਕਦੀ। ਨਾਨ ਪੋਲਿਊਟਿੰਗ ਇੰਡਸਟਰੀ ਦੀ ਜਿਹੜੀ ਉਹ ਗੱਲਬਾਤ ਕਰਦੇ ਨੇ। ਤੇ ਕਿਆ ਇਸ ਮੁੱਦੇ ਤੇ ਵੱਡੇ ਸਟੈਂਡ ਲੈਂਦੇ ਨੇ ਸੰਜੀਵ ਅਰੋੜਾ ਜਾਂ ਹੋਰ ਕਿਹੜੇ ਇੰਡਸਟਰੀ ਦੇ ਮੁੱਦੇ ਜਿਹੜੇ ਨੇ ਉਹ ਸੁਲਝਾਉਂਦੇ ਨੇ, ਉਹ ਤਾਂ ਆਉਣ ਵਾਲਾ ਭਵਿੱਖ ਦੱਸੇਗਾ। ਲੇਕਿਨ ਇੱਕ ਬਹੁਤ ਵੱਡਾ ਮੌਕਾ ਹੈ ਲੁਧਿਆਣੇ ਵਾਸਤੇ, ਸੰਜੀਵ ਅਰੋੜਾ ਵਾਸਤੇ ਤੇ ਪੰਜਾਬ ਸਰਕਾਰ ਵਾਸਤੇ ਕਿ ਜਿਹੜੇ ਕੁਝ ਮੁੱਦੇ ਇੰਡਸਟਰੀ ਦੇ ਹੈਗੇ ਨੇ ਲੁਧਿਆਣੇ ਦੇ ਖਾਸ ਕਰਕੇ, ਉਹ ਸੁਲਝਾਏ ਜਾ ਸਕਦੇ ਨੇ। ਬਾਕੀ ਹੋਰ ਕਿੱਦਾਂ ਇੰਡਸਟਰੀ ਨੂੰ ਪ੍ਰੇਰਦੇ ਨੇ, ਕਿਉਂਕਿ ਲੁਧਿਆਣੇ ਦੇ ਵਿੱਚ ਹੁਣ ਟਾਟਾ ਜਿਹੜੀ ਹੈ ਉਹ ਵੀ ਇੱਕ ਵੱਡੀ ਇੰਡਸਟਰੀ ਜਿਹੜੀ ਲਗਾ ਰਹੀ ਹੈ। ਹੋਰ ਵੀ ਕੁਝ ਇੰਡਸਟਰੀ ਲੁਧਿਆਣੇ ਦੇ ਵਿੱਚ ਆਉਣ ਦਾ ਜਿਹੜਾ ਹੈ, ਜਿੱਦਾਂ ਕਿ ਕੋਈ ਪੇਂਟ ਦੀ ਫਰਮ ਵੀ ਸ਼ਾਇਦ ਆ ਰਹੀ ਹੈ। ਇਹਨੂੰ ਵੇਖਦੇ ਹੋਏ ਕਾਫੀ ਜ਼ਿਆਦਾ ਇਹ ਇੱਕ ਅੱਛਾ ਡਿਸੀਜਨ ਕਿਹਾ ਜਾ ਸਕਦਾ ਹੈ ਲੁਧਿਆਣੇ ਲਈ।